ਗੱਲ ਤਾਂ ਸੱਚੀ ਇਹ ਆ, ਨਾ ਤਾਂ ਮੁੰਡਾ ਵਿੱਚ ਲੱਗਿਆ, ਨਾ ਕੁੜੀਆਂ ਵਿੱਚ ਲੱਗੀਆਂ ਨੇ, ਇਹਨਾਂ ਦਾ ਆਪਸ ਵਿੱਚ ਕਰੰਟ ਵਿੱਚ ਲੱਗਿਆ।
ਹਾਂ ਹਾਂ, ਲੈ ਉਹ ਗਲਤੀ ਕਿਹਦੀ ਆ?
ਹਾਂਜੀ,
ਗਲਤੀ ਕਿਹਦੀ ਆ, ਕੁੜੀਆਂ ਦੀ ਆ ਜਾਂ ਮੁੰਡੇ ਦੀ?
ਆ ਦੇਖ, ਆ ਦੇਖ, ਠੀਕ ਆ, ਆ ਸਮਝ ਲਓ ਬੰਦਾ, ਆ ਸਮਝ ਲਓ ਵੀ ਕੁੜੀਆਂ ਨੇ, ਇਹ ਆ ਲੱਗੇ।
ਹਾਂ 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 ਹਾਂ, ਲੈ ਉਹ ਤੂੰ ਦੱਸ, ਗਵਾਹ ਤੂੰ ਆ, ਕਿਹਦੀ ਗਲਤੀ ਆ?
ਦੱਸ ਗਲਤੀ ਕਿਹਦੀ ਆ? ਮੈਂ ਐ ਵਿੱਚ ਲੱਗੇ ਨੇ, ਹੁਣ ਮੈਨੂੰ ਕੀ ਪਤਾ ਗਲਤੀ ਕਿਹਦੀ ਆ?
ਕਹਿੰਦਾ ਐ ਵਿੱਚ ਲੱਗੇ ਨੇ। ਓਏ ਗਲਤੀ ਕਿਹਦੀ ਆ, ਕੁੜੀਆਂ ਦੀ ਆ ਜਾਂ ਮੁੰਡਿਆਂ ਦੀ ਆ?
ਦੋਨਾਂ ਧਿਰਾਂ ਦੀ ਆ ਯਾਰ, ਮੁੰਡਾ ਵੀ ਵਿੱਚ ਲੱਗਿਆ, ਕੁੜੀਆਂ ਵੀ ਲੱਗੀਆਂ ਨੇ।
ਹੈਂ?
ਹੈਲੋ।
ਓਏ ਆਹੋ, ਮੈਂ ਕਿਹਾ ਕੁੜੀਆਂ ਵਿੱਚ ਲੱਗੀਆਂ ਨੇ।
ਉਹ ਮੇਰੀ ਗੱਲ ਸੁਣ, ਕਦੇ ਕਹਿੰਦਾ ਕੁੜੀਆਂ ਵਿੱਚ ਲੱਗੇ ਨੇ, ਕਦੇ ਮੁੰਡਾ।
ਓਏ ਆਪੇ ਕੁੜੀਆਂ ਮੁੰਡੇ ਲੱਗੇ ਨੇ,
ਮੇਰੀ ਗੱਲ ਸੁਣ ਵੀ, ਤੈਂ ਮੈਨੂੰ ਉਲਝਾ ਲਿਆ, ਮੈਂ ਹੋਰ ਵੀ ਕੇਸ ਸੋਲਵ ਕਰਨੇ ਨੇ।
ਮੁੰਡੇ ਵਿੱਚ ਲੱਗੇ ਨੇ, ਕੁੜੀਆਂ ਵਿੱਚ ਲੱਗੀਆਂ ਨੇ।
ਹੈਂ? ਗਲਤੀ ਕਿਹਦੀ ਆ?
ਇਹ ਤੁਸੀਂ ਦੇਖੋ।
ਤੈਨੂੰ ਕਾਹਦੇ ਵਾਸਤੇ ਲਿਆਂਦਾ, ਗਵਾਹ ਤੂੰ ਆ।
ਹਾਂ, ਮੈਂ ਕਹਿਣਾ ਮੁੰਡੇ ਵਿੱਚ ਲੱਗੇ ਨੇ, ਕੁੜੀਆਂ ਵਿੱਚ ਲੱਗੀਆਂ ਨੇ।
ਓ ਯਾਰ ਮੇਰੀ ਗੱਲ ਸੁਣ, ਤਾਂ ਗੱਲ ਹੀ ਉਲਝਾਤੀ ਮੇਰੀ, ਦਿਮਾਗ ਖਰਾਬ ਕਰਤਾ। ਗੱਲ ਸੁਣੋ ਬਈ,
ਥਾਣੇਦਾਰ ਸਾਹਿਬ, ਮੈਂ ਵਿੱਚ ਲੱਗਿਆ ਹੀ ਨਹੀਂ, ਉਹ ਸਹੀ ਕਹਿ ਰਿਹਾ।
ਮੇਰੀ ਗੱਲ ਸੁਣੋ, ਇਹ ਤੋਂ ਅਗਲੀ ਤਰੀਕ ਤੇ ਫੈਸਲਾ ਹੋਊਗਾ, ਠੀਕ ਆ? ਇੱਥੇ ਨਾਂ ਲਿਖਾ ਕੇ ਜਾਓ ਮੈਨੂੰ ਥਾਣੇ 'ਚ।
ਹਾਂਜੀ।
ਹਾਂ ਵੀ ਲੜਕੀ, ਇੱਧਰ ਆ,
ਹਾਂਜੀ।
ਨਾਮ ਲਿਖਾ, ਤੇਰਾ ਨਾਮ ਕੀ ਹੈ? ਜੇ ਤੈਨੂੰ ਮਿਲਣਾ ਹੋਵੇ ਕਿੱਥੇ ਮਿਲੇਗੀ?
ਮੇਰਾ ਨਾਮ ਹੁਸਨ।
ਹੁਸਨ, ਜੇ ਤੁਹਾਨੂੰ ਮਿਲਣਾ ਹੋਵੇ ਕਿੱਥੇ ਮਿਲੋਗੇ?
ਹਾਂਜੀ। ਇਨਸਾਨ ਦੇ ਚਿਹਰੇ ਤੇ ਰਹਿਣੇ।
ਵਾਹ ਵੇ ਵਾਹ। ਹਾਂ ਵੀ ਲੜਕੀ,
ਮੈਂ ਕਿਹਾ ਹਾਂਜੀ।
ਕੀ ਨਾਮ ਆ ਤੇਰਾ?
ਜੀ ਮੇਰਾ ਨਾਮ ਹੈ ਹੁਸਨ।
ਕੀ ਨਾਮ ਆ ਤੇਰਾ?
ਜੀ ਮੇਰਾ ਨਾਮ ਹੈ ਸ਼ਰਮ।
ਆ ਇਹਦਾ ਨਾਮ ਕੀ ਹੈ ਜੀ?
ਅੱਛਾ, ਸ਼ਰਮ।
ਤਾਈਓ ਸੁੰਗੜੀ ਖੜੀ ਆ।
ਗੱਲ ਸੁਣ ਲੜਕੀ, ਜੇ ਤੈਨੂੰ ਮਿਲਣਾ ਹੋਵੇ ਕਿੱਥੇ ਮਿਲੇਗੀ?
ਮੈਂ ਜੀ ਇਨਸਾਨ ਦੀਆਂ ਅੱਖਾਂ ਦੇ ਵਿੱਚ ਮਿਲਦੀ ਹਾਂ।
ਵਾਹ ਵੇ ਵਾਹ। ਆ ਵੀ ਕਾਕਾ, ਤੇਰਾ ਕੀ ਨਾਮ ਆ? ਜੇ ਤੈਨੂੰ ਮਿਲਣਾ ਹੋਵੇ ਆਪਦਾ ਨਾਮ ਲਿਖਾ ਕੇ ਜਾ।
ਮੇਰਾ ਨਾਮ ਜੀ ਇਸ਼ਕ।
ਇਸ਼ਕ, ਜੇ ਤੈਨੂੰ ਮਿਲਣਾ ਹੋਵੇ ਕਾਕਾ ਕਿੱਥੇ ਮਿਲੇਗਾ?
ਜੀ। ਮੈਂ ਇਨਸਾਨ ਦੀਆਂ ਅੱਖਾਂ ਦੇ ਵਿੱਚ ਰਹਿਣਾ।
ਮੇਰੀ ਗੱਲ ਸੁਣ, ਸ਼ਰਮ ਵੀ ਕਹਿੰਦੀ ਮੈਂ ਵੀ ਇਨਸਾਨ ਦੀਆਂ ਅੱਖਾਂ 'ਚ ਰਹਿੰਦੀ ਹਾਂ, ਤੂੰ ਵੀ ਕਹਿੰਦਾ ਇਸ਼ਕ ਵੀ ਇਨਸਾਨ ਦੀਆਂ ਅੱਖਾਂ 'ਚ ਰਹਿੰਦਾ।
ਹਾਂਜੀ।
ਇਹ ਦੋਨੇ ਜਾਣੇ ਤੁਸੀਂ ਕਿਵੇਂ ਟਾਈਮ ਪਾਸ ਕਰਦੇ ਹੋ?
ਇਹ ਮੈਂ ਤੁਹਾਨੂੰ ਦੱਸਦਾ ਜੀ, ਜਿਸ ਟਾਈਮ ਤਾਂ ਸ਼ਰਮ ਦਾ ਪਹਿਰਾ ਹੁੰਦਾ ਅੱਖਾਂ ਦੇ ਵਿੱਚ, ਉਸ ਟਾਈਮ ਮੈਂ ਨਹੀਂ ਉੱਥੇ ਹੁੰਦਾ, ਮੇਰਾ ਬਿਸਤਰਾ ਗੋਲ ਹੁੰਦਾ।
ਹਾਂ ਹੂੰ ਹੂੰ
ਜਦ ਮੇਰਾ ਇਸ਼ਕ ਦਾ ਪਹਿਰਾ ਆ ਜਾਂਦਾ, ਫਿਰ ਸ਼ਰਮ ਦਾ ਬਿਸਤਰਾ ਗੋਲ ਹੁੰਦਾ। ਇਸ ਤਰੀਕੇ ਨਾਲ ਅਸੀਂ ਦੋਨੇ ਜਾਣੇ ਰਹਿੰਦੇ
ਵਾਹ ਵੇ ਵਾਹ। ਕੱਲੀ ਨਕਲ ਵੀ ਨਾ ਸਮਝੋ ਇਹਨੂੰ, ਇਹਦੇ 'ਚ ਕੁਝ ਗਿਆਨ ਦੀਆਂ ਵੀ ਗੱਲਾਂ ਨੇ। ਜਿਹੜਾ ਹੁਸਨ ਆ ਉਹ ਵਾਕਈ ਇਨਸਾਨ ਦੇ ਚਿਹਰੇ ਤੇ ਰਹਿੰਦਾ, ਠੀਕ ਆ?
ਜੀ।
ਔਰ ਸ਼ਰਮ ਇਨਸਾਨ ਦੇ ਅੱਖਾਂ 'ਚ ਹੁੰਦੀ ਆ, ਔਰ ਇਸ਼ਕ ਵੀ ਇਨਸਾਨ ਦੇ ਅੱਖਾਂ 'ਚ ਆ।
ਲੈ ਵੀ ਉਹਦਾ ਨਾਮ ਹੁਸਨ, ਉਹ ਲੜਕੀ ਦਾ ਨਾਮ ਸ਼ਰਮ, ਇਹਦਾ ਨਾਮ ਇਸ਼ਕ। ਹਾਂ ਵੀ ਤੇਰਾ ਨਾਮ ਕੀ ਹੈ ਜੇ ਤੈਨੂੰ ਮਿਲਣਾ ਹੋਵੇ?
ਮੇਰਾ ਨਾਮ ਤਾਂ ਮੁਸਕ ਆ, ਮੁਸਕ।
ਮੁਸਕ।
ਹਾਂ,
ਜੇ ਤੈਨੂੰ ਮਿਲਣਾ ਹੋਵੇ?
ਮੈਂ ਤਾਂ ਬਾਈ ਫਿਰ ਬਹੁਤ ਨਰਮ ਥਾਵੇਂ ਰਹਿਣਾ।
ਕਿੱਥੇ?
ਹੈਂ, ਜਿੱਥੇ ਤੱਕ ਕੋਈ ਪਹੁੰਚਦਾ ਹੀ ਨਹੀਂ।
ਕਿੱਥੇ? ਲੈ ਵੀ ਨ- ਨਕਲ ਚੰਗੀ ਲੱਗੀ ਹੋ ਤਾਂ ਤਾੜੀ ਮਾਰ ਦੇ ਜ਼ੋਰ।
ਹਾਂਜੀ, ਮੱਟੂ ਕਣੀਆਂ ਜੀ, ਉਹਨਾਂ ਵੱਲੋਂ ਸਾਡੀ ਪਾਰਟੀ ਨੂੰ ਸੌ ਰੁਪਇਆ ਮਾਣ ਆਇਆ। ਬਲਜਿੰਦਰ ਪ੍ਰਧਾਨ ਜੀ, ਸਰਜੀਤ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਸਨਮਾਨ ਆਇਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।
ਹਲੇ ਹਲੇ।
ਹੈਲੋ, ਪਿਛਲੇ ਵਾਰੀ ਨਾ ਅਚਾਨਕ ਹੀ ਜਿਹੜੇ ਸਾਡੇ ਖੁਸ਼ੀਆ ਜੀ ਆ, ਇਹਨਾਂ ਦੇ ਬਜ਼ੁਰਗਾਂ ਦੀ ਮੌਤ ਹੋ ਗਈ। ਦਿਨੇ ਦਿਨ ਪਿਛਲੇ ਸਾਲ ਦਿਨੇ ਪ੍ਰੋਗਰਾਮ ਲਾਇਆ, ਰਾਤ ਨੂੰ ਨੌ ਵਜੇ ਫੋਨ ਆ ਗਿਆ ਵੀ ਬਜ਼ੁਰਗਾਂ ਦੀ ਮੌਤ ਹੋ ਗਈ। ਤੁਸੀਂ ਐਂ ਦੇਖੋ ਵੀ ਇਹ ਬੰਦੇ ਨੇ ਦਇਆ ਦੇਣੀ ਦੇਖੋ। ਮੈਂ ਕਿਹਾ ਵੀ ਜਾਓ, ਜਾਣਾ ਹੀ ਬਣਦਾ, ਬਜ਼ੁਰਗਾਂ ਦੀ ਮੌਤ ਹੋ ਗਈ। ਇਹ ਕਹਿੰਦੇ ਨਹੀਂ ਯਾਰ, ਇੰਨੇ ਲੋਕ ਆਏ ਆ, ਉਹਨਾਂ ਦਾ ਹੀ ਕਰਾਂਗੇ। ਮੈਂ ਕਿਹਾ ਮੌਤ ਹੋ ਗਈ। ਕਹਿੰਦੇ ਚੱਲ ਕੋਈ ਨਹੀਂ, ਉਦੋਂ ਤਿਆਰੀ ਹੋ ਜੂਗੀ। ਇਹ ਵਿਚਾਰੇ ਫੇਰ ਵੀ ਗਾ ਕੇ ਗਏ। ਇਹ ਕਲਾ ਆ ਗਈ।
ਇਹ ਸਾਡਾ ਪਿਆਰ ਸਤਿਕਾਰ ਹੈ ਨਕਲ ਦਾ, ਕਿਉਂਕਿ ਦੇਖੋ ਤੁਸੀਂ ਹੋ ਗੁਰੂਆਂ ਦੀ ਬਾਣੀ, ਅਸੀਂ ਆ ਮਰਦਾਨੇ ਦੀ ਬਾਣੀ। ਤੁਸੀਂ ਸਾਡੀ ਪਾਲਣਾ ਕਰਦੇ ਹੋ ਜਿਸ ਤਰ੍ਹਾਂ ਕਿ ਬਾਬਾ ਨਾਨਕ ਮਰਦਾਨੇ ਦੀ ਪਾਲਣਾ ਕਰਦਾ ਰਿਹਾ। ਲਓ ਇੱਕ ਕਲੀ, ਉਸ ਤੋਂ ਬਾਅਦ ਨਕਲ ਫੇਰ।
ਹੈਲੋ, ਲਓ ਜੀ, ਸਾਡੇ ਬਹੁਤ ਹੀ ਮਾਣ ਸਤਿਕਾਰਯੋਗ।